News channel zero four ਵਿੱਚ ਤੁਹਾਡਾ ਸਵਾਗਤ ਹੈ। ਇੱਕੀ ਸਤੰਬਰ ਨੂੰ ਚਲੋ ਬੁਲਾਵਾ ਆਇਆ ਫਿਲਮ ਦੀ ਪ੍ਰਮੋਸ਼ਨ ਲਈ ਫਰੀਦਕੋਟ ਪਹੁੰਚ ਰਹੇ ਨੇ ਮਸ਼ਹੂਰ ਪੰਜਾਬੀ ਕਲਾਕਾਰ। ਸਜਣਗੇ ਦਰਬਾਰ। ਨਵਰਾਤਰਿਆਂ ਦੇ ਪਾਵਨ ਅਵਸਰ ਵਿੱਚ ਮਾਂ ਭਗਵਤੀ ਚਿੰਤਪੁਰਨੀ ਦੀ ਵੀ ਪਾਵਨ ਜੋਤ ਆ ਰਹੀ ਹੈ। ਸਾਰੇ ਭਗਤਾਂ ਨੂੰ ਬੇਨਤੀ ਹੈ ਕਿ ਸਮੇਂ ਸਿਰ ਪਹੁੰਚ ਕੇ ਅਸ਼ੀਰਵਾਦ ਪ੍ਰਾਪਤ ਕਰੋ। ਜ਼ਿਆਦਾ ਜਾਣਕਾਰੀ ਲਈ ਦੇਖਦੇ ਹਾਂ ਨੈਬ ਰਾਜ ਦੀ ਰਿਪੋਰਟ ਅਤੇ ਗੱਲਬਾਤ ਕਰਦੇ ਹਾਂ ਭਗਤ ਜਨਾਂ ਦੇ ਨਾਲ।
ਜੈਕਾਰਾ ਸ਼ੇਰਾਂ ਵਾਲੀ ਦਾ,
ਬੋਲ ਸਾਚੇ ਦਰਬਾਰ ਕੀ ਜੈ।
ਹਰ ਕੀ ਜੈ। ਜੈਕਾਰਾ ਭਵਨਾਂ ਵਾਲੀ ਦਾ, ਦਰਬਾਰ ਕੀ ਜੈ।
ਬੋਲ ਸਾਚੇ ਦਰਬਾਰ ਕੀ ਜੈ।
ਮੈਂ ਪ੍ਰਾਚੀਨ ਇਤਿਹਾਸਕ ਸ਼ਿਵ ਹਨੂੰਮਾਨ ਮੰਦਰ ਸਰਪ੍ਰਸਤ ਵੱਲੋਂ ਆਉਣ ਵਾਲੀ ਟੀਮ ਜੋ ਇੱਕੀ ਤਰੀਕ ਨੂੰ ਇੱਥੇ ਚੌਂਕੀ ਦਾ ਪ੍ਰੋਗਰਾਮ ਲੈ ਕੇ ਆਏ ਹੈ, ਮੈਂ ਆਪ ਮੰਦਰ ਵੱਲੋਂ ਅਤੇ ਆਪਦੇ ਸਾਥੀਆਂ ਦੀ ਕਮੇਟੀ ਦੇ ਸਾਥੀਆਂ ਵੱਲੋਂ ਮੈਂ ਉਹਨਾਂ ਨੂੰ ਜੀ ਆਇਆਂ ਆਖਦਾ।
ਜੈ ਮਾਤਾ ਦੀ, ਜੈ ਮਾਤਾ ਦੀ। ਮੈਂ ਰਕੇਸ਼ ਗਰਗ, ਸਰਪ੍ਰਸਤ, ਪ੍ਰਾਚੀਨ ਸ਼ਿਵ ਹਨੂੰਮਾਨ ਮੰਦਿਰ, ਅਨੰਦਿਆਨਾ ਗੇਟ, ਫਰੀਦਕੋਟ। ਪਹਿਲਾਂ ਤਾਂ ਸ਼ਹਿਰ ਨਿਵਾਸੀਆਂ ਨੂੰ ਸਾਰਿਆਂ ਨੂੰ ਨਰਾਤਿਆਂ ਦੀਆਂ ਲੱਖ ਲੱਖ ਵਧਾਈਆਂ, ਜੋ ਕਿ ਮੰਦਿਰ ਵਿੱਚ ਪਵਿੱਤਰ ਜੋਤ ਆ ਰਹੀ ਹੈ ਚਿੰਤਪੁਰਨੀ ਤੋਂ ਇੱਕੀ ਸਤੰਬਰ ਨੂੰ, ਜੋ ਕਿ ਪਿਛਲੇ ਸਾਲ ਵੀ ਜੋਤ ਆਈ ਸੀ। ਬਹੁਤ ਹੀ ਜ਼ਿਆਦਾ ਮੰਦਿਰ 'ਚ ਰੌਣਕ ਹੁੰਦੀ ਹੈ। ਸ਼ਹਿਰ ਨਿਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਮਾਤਾ ਦੀ ਪਵਿੱਤਰ ਜੋਤ ਦੇ ਦਰਸ਼ਨ ਕਰਨ ਅਤੇ ਲਾਭ ਉਠਾਉਣ। ਅਤੇ ਨਾਲ ਹੀ ਜਿਹੜੀ ਟੀਮ ਫਿਲਮ ਕਾਸਟ ਆ ਰਹੀ ਹੈ, ਸਟਾਰ ਆ ਰਹੇ ਨੇ, ਮੈਂ ਆਪਦੇ ਵੱਲੋਂ, ਮੰਦਿਰ ਕਮੇਟੀ ਵੱਲੋਂ ਉਹਨਾਂ ਨੂੰ ਜੀ ਆਇਆਂ ਕਹਿੰਦਾ। ਫਿਲਮ ਦਾ ਨਾਮ ਹੈ ਚਲੋ ਬੁਲਾਵਾ ਆਇਆ। ਇੱਕੀ ਸਤੰਬਰ ਨੂੰ ਸ਼ਾਮ ਨੂੰ ਸੱਤ ਵਜੇ ਇਸ ਮੰਦਿਰ ਵਿੱਚ ਵਿਸ਼ਾਲ ਚੌਂਕੀ ਹੋਵੇਗੀ ਉਸ ਫਿਲਮ ਸਟਾਰਾਂ ਦੇ ਦੁਆਰਾ, ਜੋ ਕਿ ਚੌਂਕੀ ਹੋ ਰਹੀ ਹੈ। ਚੌਂਕੀ ਵਿੱਚ ਸਾਰੇ ਆ ਕੇ ਭਗਵਾ ਮਾਤਾ ਦੇ ਅੱਗੇ ਮੱਥਾ ਟੇਕਣ ਅਤੇ ਜੋ ਮੈਂ ਟੀਮ ਆ ਰਹੀ ਹੈ, ਮੈਂ ਆਪਦੇ ਵੱਲੋਂ ਅਤੇ ਮੰਦਿਰ ਕਮੇਟੀ ਵੱਲੋਂ ਉਹਨਾਂ ਨੂੰ ਜੀ ਆਇਆਂ ਕਹਿੰਦਾ। ਫਿਲਮ ਛੱਬੀ ਸਤੰਬਰ ਨੂੰ ਸਿਨੇਮਾ ਘਰਾਂ ਵਿੱਚ ਰਿਲੀਜ਼ ਹੋ ਰਹੀ ਹੈ। ਇਹ ਹਿੰਦੂ ਧਰਮ ਅਤੇ ਸਾਰੇ ਧਰਮਾਂ ਵਾਸਤੇ ਹੀ ਧਾਰਮਿਕ ਫਿਲਮ ਹੈ, ਜੋ ਕਿ ਬੱਚਿਆਂ ਵਾਸਤੇ ਖਾਸ ਕਰਕੇ, ਜੋ ਕਿ ਬਹੁਤ ਹੀ ਦੂਰ ਹੋ ਰਹੇ ਨੇ, ਇਸ ਤਰ੍ਹਾਂ ਸਨਾਤਨ ਧਰਮ ਵਾਸਤੇ ਇਹ ਫਿਲਮ ਬਣ ਰਹੀ ਹੈ। ਸਾਰਿਆਂ ਨੂੰ ਇਸ ਫਿਲਮ ਨੂੰ ਦੇਖਣਾ ਚਾਹੀਦਾ ਹੈ। ਬਹੁਤ ਹੀ ਜ਼ਿਆਦਾ ਇਹ ਵੈਸ਼ਨੋ ਦੇਵੀ ਮਾਤਾ 'ਤੇ ਬਣੀ ਹੈ ਫਿਲਮ, ਸਾਰਿਆਂ ਨੂੰ ਦੇਖਣੀ ਚਾਹੀਦੀ ਹੈ। ਦੁਬਾਰਾ ਮੈਂ ਆਪਦੇ ਵੱਲੋਂ ਜੀ ਆਇਆਂ ਕਹਿੰਦਾ। ਜੈ ਮਾਤਾ ਦੀ, ਜੈ ਮਾਤਾ ਦੀ।
ਸਭ ਤੋਂ ਪਹਿਲਾਂ ਤਾਂ ਸਾਰੇ ਫਰੀਦਕੋਟ ਵਾਸੀਆਂ ਨੂੰ ਜੀ ਸਾਡੇ ਸਾਰਿਆਂ ਵੱਲੋਂ ਜੈ ਮਾਤਾ ਦੀ। ਤੇ ਉਹਨਾਂ ਦਿਨਾਂ ਦੇ ਵਿੱਚ ਮਹਾਮਾਈ ਦੇ ਨਰਾਤੇ ਵੀ ਸ਼ੁਰੂ ਹੋ ਰਹੇ ਆ, ਸੋ ਉਹਨਾਂ ਨੂੰ ਵੀ ਬਹੁਤ ਬਹੁਤ ਵਧਾਈਆਂ। ਤੇ ਹੁਣ ਜਿਹੜੀ ਮੈਂ ਫਿਲਮ ਦੀ ਗੱਲ ਕਰਾਂ ਤੇ ਇੱਕ ਵੀ ਆਈ ਪੀ ਮੋਸ਼ਨ ਪਿਕਚਰਸ ਲਿਮਟਿਡ ਦੇ ਵੱਲੋਂ ਮਾਂ ਵੈਸ਼ਨੋ ਦੇਵੀ ਤੇ ਚਲੋ ਬੁਲਾਵਾ ਆਇਆ ਇੱਕ ਫਿਲਮ ਕੀਤੀ ਜਾ ਰਹੀ ਹੈਗੀ ਆ, ਜਿਹਦੇ ਵਿੱਚ ਪੰਜਾਬ ਦੀ ਜੇ ਮੈਂ ਗੱਲ ਕਰਾਂ ਤਾਂ ਪੰਜਾਬ ਦੀ ਸਭ ਤੋਂ ਬਿਹਤਰੀਨ ਸਟਾਰ ਕਾਸਟ, ਜਿਹਨਾਂ ਨੂੰ ਤੁਸੀਂ ਅਕਸਰ ਬਹੁਤ ਵੱਡੀਆਂ ਫਿਲਮਾਂ ਦੇ ਵਿੱਚ ਦੇਖ ਚੁੱਕੇ ਹੋ, ਜਸਵਿੰਦਰ ਭੱਲਾ ਜੀ ਦੇ ਲਾਡਲੇ ਫਰਜ਼ੰਦ ਪੁਖਰਾਜ ਭੱਲਾ ਜੀ ਸਾਡੇ, ਅ- ਅਰਵਿੰਦ ਕੌਰ ਜੀ ਮੈਡਮ, ਗੁਰਜੀਤ ਕੌਰ, ਪੁਨੀਆ ਸਾਹਿਬ, ਹਨੀ ਮੱਟੂ ਸਾਹਿਬ, ਇਹ ਜਿਹੜੇ ਇਹਦੇ ਕਰੈਕਟਰ ਵੀ ਹੈਗੇ ਆ। ਇਹ ਫਿਲਮ ਵੈਸੇ ਤਾਂ ਉਨੱਤੀ ਸਤੰਬਰ ਨੂੰ, ਛੱਬੀ ਸਤੰਬਰ ਨੂੰ ਸਿਨੇਮਾ ਘਰਾਂ 'ਚ ਰਿਲੀਜ਼ ਹੋ ਰਹੀ ਹੈ, ਤਾਂ ਉਹਦੀ ਪ੍ਰਮੋਸ਼ਨ ਲਈ ਜਿਹੜੀ ਸਾਰੀ ਸਟਾਰ ਕਾਸਟ ਹੈ ਉਹ ਇੱਕੀ ਸਤੰਬਰ ਨੂੰ ਇਸੇ ਦਰਬਾਰ ਦੇ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚ ਰਹੇ ਹੈਗੇ ਆ। ਤੇ ਇੱਕੀ ਸਤੰਬਰ ਨੂੰ ਇਸੇ ਦਰਬਾਰ ਦੇ ਇਸ ਮੰਦਿਰ ਦੇ ਵਿੱਚ, ਪ੍ਰਾਚੀਨ ਇਤਿਹਾਸਿਕ ਸ਼ਿਵ ਹਨੂੰਮਾਨ ਮੰਦਿਰ ਦੇ ਵਿੱਚ ਮਹਾਮਾਈ ਦੀ ਵਿਸ਼ਾਲ ਚੌਂਕੀ ਦਾ ਜਿਹੜਾ ਆਪਾਂ ਉਹ ਵੀ ਫੰਕਸ਼ਨ ਨੂੰ ਲਿਖਿਆ ਗਿਆ ਹੈ ਇੱਕ, ਜਿਹਦੇ ਵਿੱਚ ਸਾਡੇ ਫਰੀਦਕੋਟ ਦੀ ਬਹੁਤ ਵਡਮੁੱਲੀ ਜਿਹੜੀ ਭਜਨ ਮੰਡਲੀ ਆ, ਮਾਂਬੇ ਜਗਦੰਬੇ ਭਜਨ ਮੰਡਲੀ, ਬੱਬੂ ਸਖੀਜਨ ਪਾਰਟੀ ਜਿਹਨੂੰ ਸਾਰੇ ਨਾਮ ਨਾਲ ਜਾਣਦੇ ਆ, ਉਹਨਾਂ ਵੱਲੋਂ ਜਿਹੜੀ ਮਹਾਮਾਈ ਦੀ ਚੌਂਕੀ ਕੀਤੀ ਜਾਣੀ ਹੈ ਜੀ। ਤੇ ਜਿਹੜਾ ਆਪਣਾ ਪ੍ਰੋਗਰਾਮ ਹੈ ਸ਼ਾਮ ਨੂੰ ਠੀਕ ਸੱਤ ਵਜੇ ਸ਼ੁਰੂ ਹੋ ਜਾਣਾ ਤੇ ਮਹਾਮਾਈ ਦੀ ਇੱਛ- ਇੱਛਾ ਅਨੁਸਾਰ ਚੱਲੇਗਾ, ਜਿਹਦੇ ਵਿੱਚ ਫਿਲਮ ਦੀ ਸਟਾਰ ਕਾਸਟ ਦੇ ਸਾਰੇ ਮੇਨ ਕਿਰਦਾਰ, ਜਿਹੜਾ ਇਹਨਾਂ ਨੇ ਫਿਲਮ ਨੂੰ ਚਾਰ ਚੰਨ ਲਾਇਆ, ਉਹ ਸਾਰੇ ਕਿਰਦਾਰ ਫਰੀਦਕੋਟ ਸ਼ਹਿਰ ਦੇ ਵਿੱਚ ਪਹੁੰਚ ਰਹੇ ਹੈਗੇ ਆ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ, ਇੱਕੀ ਤਰੀਕ, ਇੱਕੀ ਸਤੰਬਰ, ਦਿਨ ਐਤਵਾਰ, ਸ਼ਾਮ ਨੂੰ ਠੀਕ ਸੱਤ ਵਜੇ ਤੁਸੀਂ ਪ੍ਰਾਚੀਨ ਇਤਿਹਾਸਿਕ ਸ਼ਿਵ ਹਨੂੰਮਾਨ ਮੰਦਿਰ ਵਿਖੇ ਪਹੁੰਚੋ ਤੇ ਆਓ ਆਪਾਂ ਰਲ ਮਿਲ ਕੇ ਇਸ ਫਿਲਮ ਨੂੰ ਇੱਕ ਚੰਗਾ ਹੁੰਗਾਰਾ ਦਈਏ, ਤਾਂ ਜੋ ਆਉਣ ਵਾਲੇ ਦਿਨਾਂ 'ਚ ਸਾਡੇ ਹਿੰਦੂ ਧਰਮ ਨੂੰ ਸਮਰਪਿਤ ਇਹੋ ਜਿਹੀਆਂ ਤਮਾਮ ਅਨੇਕਾਂ ਫਿਲਮਾਂ ਬਣਨ ਤੇ ਆਪਾਂ ਇੱਕ ਨਵੀਂ ਰੀਤ ਪੈਦਾ ਕਰੀਏ ਜਿਹੜੇ ਯੂਥ ਨੂੰ ਚੰਗੇ ਪਾਸੇ ਜੋੜੀਏ, ਧਰਮ ਨਾਲ ਜੋੜੀਏ, ਧਰਮ ਦੀਆਂ ਗੱਲਾਂ ਲੋਕਾਂ ਨੂੰ ਸਿਖਾਈਏ, ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਕਰੀਏ, ਬੱਚਿਆਂ ਨੂੰ ਹਥਿਆਰਾਂ ਤੋਂ ਦੂਰ ਕਰੀਏ ਤੇ ਲੋਕਾਂ ਨੂੰ ਮੰਦਰ, ਗੁਰਦੁਆਰੇ, ਮਸਜਿਦ, ਗਿਰਜਾ ਘਰਾਂ ਸਾਰੀਆਂ ਧਾਰਮਿਕ ਥਾਵਾਂ ਨਾਲ ਜੋੜੀਏ, ਧਾਰਮਿਕ ਗਥਾਵਾਂ ਨਾਲ ਜੋੜੀਏ, ਧਾਰਮਿਕ ਬਿਰਤੀਆਂ ਨਾਲ ਜੋੜੀਏ ਸਾਰਿਆਂ ਨੂੰ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰੂੰਗਾ, ਇੱਕੀ ਤਰੀਕ ਨੂੰ ਇੱਥੇ ਵੀ ਪਹੁੰਚੋ ਪ੍ਰਾਚੀਨ ਇਤਿਹਾਸਿਕ ਸ਼ਿਵ ਹਨੂੰਮਾਨ ਮੰਦਿਰ ਦੇ ਵਿੱਚ। ਤੇ ਸਾਡੇ ਨਾਲ ਮੇਰੀ ਜੀ ਟੀਮ ਦੀ ਗੱਲ ਕਰਨ ਤਾਂ ਵਿਸ਼ਾਲ ਵੀਰਾ ਹੈਗੇ ਆ ਜੀ, ਜਿਹੜੇ ਇਸ ਪੂਰੇ ਪ੍ਰੋਜੈਕਟ ਨੂੰ ਲੀਡ ਕਰਦੇ ਪਏ, ਲਵੀ ਧਾਲੀਵਾਲ ਸਾਹਿਬ ਹੈਗੇ ਆ, ਜੋ ਮੰਦਿਰ ਕਮੇਟੀ ਤੋਂ ਸਾਡਾ ਬਹੁਤ ਸਾਨੂੰ ਸਾਥ ਮਿਲਿਆ, ਮਾਨਿਓ ਗਰਗ ਸਾਹਿਬ ਦਾ, ਰਕੇਸ਼ ਗਰਗ ਸਾਹਿਬ ਜੀ, ਸਾਡੇ ਪੱਪੀ ਅੰਕਲ ਜਿਹੜੇ ਮੰਦਿਰ ਕਮੇਟੀ ਦੇ ਸਾਰੇ ਹੈੱਡ ਨੇ, ਕਰਤਾ ਧਰਤਾ ਨੇ, ਉਹਨਾਂ ਵੱਲੋਂ ਸਾਨੂੰ ਬੜਾ ਸਾਥ ਮਿਲ ਰਿਹਾ। ਸੋ ਮੈਂ ਤਮਾਮ ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਸੋ ਤੁਸੀਂ ਇੱਕੀ ਤਰੀਕ ਨੂੰ ਜ਼ਰੂਰ ਪਹੁੰਚੋ ਇੱਥੇ।
ਹਾਂਜੀ ਸਰ।
ਆਪ ਜੀ ਨੂੰ ਇਹ ਦੱਸਦੇ ਹੋਏ ਬੜੀ ਖੁਸ਼ੀ ਹੋ ਰਹੀ ਹੈ ਕਿ ਫਰੀਦਕੋਟ ਦੇ ਵਿੱਚ ਬੜੇ ਨਾਮਵਰ ਕਲਾਕਾਰ ਜਸਵਿੰਦਰ ਭੱਲਾ ਜੀ, ਉਹਨਾਂ ਦੇ ਫਰਜ਼ੰਦ ਪੁਖਰਾਜ ਭੱਲਾ ਜੀ ਦੀ ਇੱਕ ਜੋ ਫਿਲਮ ਆ ਰਹੀ ਹੈ, ਚਲੋ ਬੁਲਾਵਾ ਆਇਆ ਹੈ, ਜੋ ਮਹਾਰਾਣੀ
ਮਾਂ ਵੈਸ਼ਨੋ ਦੇਵੀ।
ਮਾਤਾ ਵੈਸ਼ਨੋ ਦੇਵੀ ਜੀ ਦੇ ਨੂੰ ਰਿਲੇਟਡ ਵਿੱਚ ਫਿਲਮ ਹੈ, ਜਿਸ ਦੇ ਵਿੱਚ ਬਹੁਤ ਸੋਹਣੇ ਮਾਤਾ ਰਾਣੀ ਦੀਆਂ ਝਾਕੀਆਂ ਅਤੇ ਮਾਤਾ ਰਾਣੀ ਦੇ ਇਤਿਹਾਸ ਬਾਰੇ ਉਹਨਾਂ ਨੂੰ ਦੱਸਿਆ ਗਿਆ। ਅਤੇ ਇੱਕੀ ਸਤੰਬਰ ਨੂੰ ਉਹ ਸਾਡੇ ਕੋਲੇ ਸ਼ਿਵ ਮੰਦਰ ਪਹੁੰਚ ਰਹੇ ਹੈ ਸ਼ਾਮ ਸੱਤ ਵਜੇ। ਮੈਂ ਆਪ ਸਭ ਸੰਗਤਾਂ ਨੂੰ ਬੇਨਤੀ ਕਰਦਾ ਕਿ ਸ਼ਾਮ ਸੱਤ ਵਜੇ ਉਹ ਇਹ ਸ਼ਿਵ ਮੰਦਰ ਵਿੱਚ ਪਹੁੰਚਣ ਅਤੇ ਛੱਬੀ ਤਰੀਕ ਦਿਨ ਛੱਬੀ ਤਰੀਕ ਨੂੰ ਸਤੰਬਰ ਮਹੀਨੇ ਦੇ ਵਿੱਚ ਉਹ ਰਿਲੀਜ਼ ਹੋ ਰਹੀ ਹੈ, ਉਹ ਵੀ ਆਪਾਂ ਸਾਰਿਆਂ ਨੇ ਵੇਖਣ ਜਾਣੀ ਹੈ। ਚਲੋ ਬੁਲਾਵਾ ਆਇਆ ਹੈ ਮਾਤਾ ਰਾਣੀ ਦੀ ਫਿਲਮ ਆਪਣੇ ਸ਼ਹਿਰ ਦੇ ਵਿੱਚ ਸਿਨੇਮਾ ਘਰਾਂ ਵਿੱਚ ਲੱਗੇਗੀ ਅਤੇ ਇਸ ਸਟਾਰ ਕਾਸਟ ਨੂੰ ਅਸੀਂ ਇੱਥੇ ਪਹੁੰਚਣ 'ਤੇ ਗੁਰ ਮੰਦਰ ਕਮੇਟੀ ਵੱਲੋਂ ਅਤੇ ਸਮੂਹ ਸਾਧ ਸੰਗਤ ਵੱਲੋਂ ਜੀ ਆਇਆਂ ਆਖਦੇ ਹਾਂ।
ਰੋਕ ਕੇ ਹਾਂ ਇੱਧਰ ਜਾ ਕੇ ਤੇ ਤੁਸੀਂ ਸਾਨੂੰ ਦੱਸ ਦਿਓ, ਉੱਥੇ ਜੋ ਜੋ ਰਾਜਮਾਨ ਖਾਧੀ ਤੇ ਆਪਾਂ ਆਪ ਵਿੱਚ ਜਾ ਕੇ ਬਹਿਣਾ। ਪਹਿਲਾਂ ਆਪਾਂ ਮੱਥਾ ਟਿਕਾ ਕੇ ਆਵਾਂਗੇ, ਫਿਰ ਅਸੀਂ ਵਿੱਚ ਜਾ ਕੇ ਬਹਿਣਾ। ਤੁਹਾਡਾ ਜਿਹੜਾ ਬਹਿਣਾ ਤੁਸੀਂ ਥੋੜਾ ਚਾਰ ਪੰਜ ਜਾਣਾ ਹੀ ਨਹੀਂ, ਜਿਹੜੀ ਮੰਦਰ ਦੀ ਤੁਸੀਂ ਆਣਾ ਇੱਧਰ ਨਹੀਂ ਬਹਿਣਾ ਗੱਲ ਕਿਉਂਕਿ ਆਪਣੇ ਕੋਲ ਜਿਹੜੇ ਗੈਦਰਿੰਗ ਆ, ਹਜ਼ਾਰ ਬੰਦਾ ਬੰਦੇ ਹੈਗੀ ਹੈ, ਠੀਕ ਹੈ ਜਿਹੜੀ।